ਮੋਹਾਲੀ ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਦੋ ਫਰਜ਼ੀ ਕਾਲ ਸੈਂਟਰਾਂ ਦਾ ਪਰਦਾਫਾਸ਼ ਕੀਤਾ ਹੈ, ਜਿਸ ਕਾਲ ਸੈਂਟਰਾਂ ਦੇ ਵਿੱਚ ਮੁੰਡੇ ਕੁੜੀਆਂ ਕੰਮ ਕਰਦੀਆਂ ਸੀ। ਦੱਸਿਆ ਕਿ ਦਸ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਕਈ ਲੈਪਟਾਪ, ਮੋਬਾਈਲ, ਹੈੱਡਫੋਨ ਤੇ ਹੋਰ ਜ਼ਰੂਰੀ ਸਮਾਨ ਪੁਲਿਸ ਨੇ ਬਰਾਮਦ ਕੀਤਾ ਹੈ। ਦੱਸ ਦਿੰਦੇ ਆ ਕਿ ਇਹ ਕਾਲ ਸੈਂਟਰ ਦੇ ਵਿੱਚ ਬੈਠ ਕੇ ਮੁੰਡੇ ਕੁੜੀਆਂ ਪਹਿਲਾਂ ਜੋ ਖਾਤਾ ਧਾਰਕ ਨੇ ਉਹਨਾਂ ਨੂੰ ਬੈਂਕ ਦੀ ਡਿਟੇਲ ਰਾਹੀਂ ਡਰਾਇਆ ਜਾਂਦਾ ਸੀ, ਜਿਸ ਕਾਰਨ ਲੋਕਾਂ ਤੋਂ ਬੈਂਕ ਡਿਟੇਲ ਲਿਆ ਜਾਂਦੀ ਸੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਦੇ ਖਾਤੇ ਦੇ ਵਿੱਚੋਂ ਪੈਸੇ ਕਢਵਾ ਲਏ ਜਾਂਦੇ ਸੀ। ਦੂਜੇ ਪਾਸੇ ਜੋ ਦੂਜੇ ਕਾਲ ਸੈਂਟਰ ਦੇ ਮੁਲਜ਼ਮ ਪੁਲਿਸ ਨੇ ਫੜੇ ਨੇ, ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹ ਜਾਅਲੀ ਤਰੀਕੇ ਦੇ ਨਾਲ ਲੋਕਾਂ ਨੂੰ ਡਿਸਕਾਊਂਟ ਦੇ ਉੱਤੇ ਹਵਾਈ ਜਹਾਜ਼ ਦੇ ਟਿਕਟਾਂ ਪ੍ਰੋਵਾਈਡ ਕਰਨ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਕੋਲੋਂ ਵੀ ਇਹ ਪੈਸੇ ਬਟੋਰਦੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹ ਟਰੈਪ ਲਗਾਇਆ, ਜਿਸ ਤੋਂ ਬਾਅਦ ਜਾ ਕੇ ਦੋਨੇ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਹੋਇਆ ਤੇ ਹੋਰ ਵੀ ਵੱਡੇ ਖੁਲਾਸੇ ਇਹਨਾਂ ਕੋਲੋਂ ਹੋ ਸਕਦੇ ਨੇ। ਦੱਸਿਆ ਜਾ ਰਿਹਾ ਕਿ ਕੁਝ ਮੁੰਡੇ ਕੁੜੀਆਂ ਹੋਰ ਸਟੇਟਾਂ ਦੇ ਨੇ, ਜਿਵੇਂ ਨਾਗਾਲੈਂਡ ਜਾਂ ਫਿਰ ਹਿਮਾਚਲ ਪ੍ਰਦੇਸ਼। ਇਸ ਤਰੀਕੇ ਦੇ ਮੁੰਡੇ ਕੁੜੀਆਂ ਮੋਹਾਲੀ ਦੇ ਵਿੱਚ ਆ ਕੇ ਕੰਮ ਕਰਦੇ ਨੇ ਤੇ ਕੁਝ ਨੌਜਵਾਨ ਮੋਹਾਲੀ ਦੇ ਰਹਿਣ ਵਾਲੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਪੁਲਿਸ ਨੇ ਪਿਛਲੇ ਦਿਨੀਂ ਵੀ ਇੱਕ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ ਸੀ, ਉਸ ਦੇ ਵਿੱਚ ਵੀ ਕਈ ਪੁਲਿਸ ਨੇ ਮੁਲਜ਼ਮ ਮੁੰਡੇ ਕੁੜੀਆਂ ਗ੍ਰਿਫਤਾਰ ਕੀਤੇ ਸੀ ਤੇ ਅੱਜ ਵੀ ਤੁਸੀਂ ਦੇਖੋ ਕਿਵੇਂ ਗੱਡੀ ਭਰ ਕੇ ਇਹਨਾਂ ਮੁੰਡੇ ਕੁੜੀਆਂ ਦੀ ਪੁਲਿਸ ਪ੍ਰੈਸ ਕਾਨਫਰੰਸ ਵਿੱਚ ਲੈ ਕੇ ਆਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਦਾ ਰਿਮਾਂਡ ਮੰਗਿਆ ਜਾ ਰਿਹਾ ਮਾਨਯੋਗ ਅਦਾਲਤ ਤੋਂ। ਰਿਮਾਂਡ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਤਸਵੀਰਾਂ ਤੁਹਾਨੂੰ ਮੋਹਾਲੀ ਦਿਖਾ ਰਹੇ ਹਾਂ। ਮੋਹਾਲੀ ਦੇ ਵਿੱਚ ਡੀਐਸਪੀ ਰੁਪਿੰਦਰ ਕੌਰ ਸੋਈ ਨੇ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਇਹਨਾਂ ਬਾਰੇ ਵੱਡੇ ਖੁਲਾਸੇ ਕੀਤੇ ਨੇ। ਤੁਸੀਂ ਵੀ ਸੁਣੋ ਹੋਰ ਕੀ ਕਿਹਾ।
ਸਾਡੇ ਕੋਲ ਡੀਆਈਜੀ ਸਾਹਿਬ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਅ, ਇੱਕ ਕਾਲ ਸੈਂਟਰ ਹੈ ਜੋ ਪਿਛਲੇ ਚਾਰ ਪੰਜ ਸਾਲਾਂ ਤੋਂ ਆਪਰੇਟ ਕਰ ਰਿਹਾ ਹੈ ਔਰ ਅ, ਇਸ ਕਾਲ ਸੈਂਟਰ ਦੀ ਮੋਡਸ ਆਪਰੈਂਡੀ ਇਹ ਸੀ ਅ, ਕਿ ਈਮੇਲ ਲੋਕਾਂ ਨੂੰ ਰੈਂਡਮਲੀ ਭੇਜ ਕੇ, ਜਿਹਨੂੰ ਕਿ ਈਮੇਲ ਬਲਾਸਟਿੰਗ ਟਰਮ ਦਿੱਤੀ ਜਾਂਦੀ ਹੈ, ਕਿ ਈਮੇਲ ਬਲਾਸਟਿੰਗ ਕਰਕੇ ਲੋਕਾਂ ਨੂੰ ਇਹ ਕਿਹਾ ਜਾਂਦਾ ਸੀਗਾ ਕਿ ਤੁਹਾਡੇ ਅਕਾਊਂਟ ਦੇ ਅਗੇਂਸਟ ਕੁਝ ਬਿਟਕੋਇਨ ਪਰਚੇਜ਼ਸ ਹੋਈਆਂ ਨੇ ਜੋ ਕਿ ਕਿਸੇ ਇਲੀਗਲ ਐਕਟੀਵਿਟੀ ਵਿੱਚ ਯੂਜ਼ ਹੋ ਰਿਹਾ ਹੈ। ਤੇ ਇਸ ਤਰ੍ਹਾਂ ਡਰਾ ਕੇ ਉਸ ਬੰਦਿਆਂ ਤੋਂ ਉਹਨਾਂ ਦੀਆਂ ਡਿਟੇਲਸ ਲੈ ਕੇ ਜਾਂ ਉਹਨਾਂ ਨੂੰ ਗਿਫਟ ਕਾਰਡਸ ਜਾਂ ਵਾਊਚਰਸ ਦੇ ਥਰੂ ਉਹਨਾਂ ਤੋਂ ਪੈਸੇ ਠੱਗੇ ਜਾਂਦੇ ਸੀ। ਇਹਨਾਂ ਗੈਂਗ ਦੇ ਛੇ ਮੈਂਬਰਸ ਅਸੀਂ ਫੜ ਲਏ ਹੈ ਤੇ ਹੋਰ ਅੱਗੇ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤੋਂ ਬਾਅਦ ਸੇਮ ਬਿਲਡਿੰਗ ਦੇ ਵਿੱਚ, ਸੇਮ ਟਾਵਰ ਦੇ ਵਿੱਚ ਇੱਕ ਮੰਜ਼ਿਲ ਛੱਡ ਕੇ ਇੱਕ ਹੋਰ ਕਾਲ ਸੈਂਟਰ ਸੇਮ ਟਾਈਮ ਤੇ ਅ, ਅਸੀਂ ਐਪਰੀਹੈਂਡ ਕੀਤਾ ਹੈ। ਉਸ ਕਾਲ ਸੈਂਟਰ ਦੀ ਮੋਡਸ ਆਪਰੈਂਡੀ ਇਹਨਾਂ ਨਾਲੋਂ ਥੋੜ੍ਹੀ ਡਿਫਰੈਂਟ ਸੀ। ਉਹ ਇੱਕ ਫੇਕ ਵੈਬਸਾਈਟ ਬਣਾ ਕੇ, ਟੀਲਪ੍ਰੋ ਡਾਟ ਕਾਮ ਕਰਕੇ ਇੱਕ ਵੈਬਸਾਈਟ ਹੈ, ਅ, ਅਸੀਂ ਤੁਹਾਡੇ ਚੈਨਲਸ ਦੇ ਥਰੂ ਦੱਸਣਾ ਚਾਹੁੰਦੇ ਹਾਂ ਕਿ ਅਗਰ ਕੋਈ ਇਹੋ ਜਿਹੀ ਵੈਬਸਾਈਟ ਉਹ ਦੇਖਦੇ ਨੇ ਤਾਂ ਪਲੀਜ਼ ਇਹਨੂੰ ਬਲੀਵ ਨਾ ਕਰਨ।
Teal pro dot com, ਇਸ ਵੈਬਸਾਈਟ ਦੇ ਥਰੂ ਫੇਕ ਟਿਕਟਸ ਬਣਾ ਕੇ, ਬੇਸਿਕਲੀ ਪਹਿਲਾਂ ਤਾਂ ਉਹ ਡਿਸਕਾਊਂਟਡ ਟਿਕਟਸ ਦੇਣ ਦਾ ਝਾਂਸਾ ਦਿੰਦੇ ਸੀ ਅਤੇ ਉਸਦੇ ਥਰੂ ਫਿਰ ਉਹਨਾਂ ਦੀ ਕ੍ਰੈਡਿਟ ਅਤੇ ਡੈਬਿਟ ਡਿਟੇਲਸ ਲੈ ਕੇ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਕਿਸੇ ਪੇਮੈਂਟ ਕਰਵਾ ਕੇ ਕਿਸੇ ਦੇ ਥਰੂ ਅਤੇ ਇਹਨਾਂ ਨੂੰ ਫੇਕ ਮੈਸੇਜਿਸ ਭੇਜੇ ਜਾਂਦੇ ਸੀ ਕਿ ਹਾਂ, ਤੁਹਾਡੀ ਟਿਕਟ ਹੋ ਗਈ ਹੈ, ਜਦਕਿ ਉਹ ਸਾਰਾ ਜਾਅਲੀ ਕੰਮ ਹੋ ਰਿਹਾ ਸੀ। ਸੋ ਇਹਨਾਂ ਦੇ ਚਾਰ ਬੰਦੇ ਕੰਮ ਕਰ ਰਹੇ ਸੀ। ਇਹ ਅਰਾਊਂਡ ਪਿਛਲੇ ਡੇਢ ਕੁ ਸਾਲ ਤੋਂ ਇਹ ਇਹਨਾਂ ਦਾ ਗੈਂਗ ਚੱਲ ਇੱਥੇ ਆਪਰੇਟ ਕਰ ਰਿਹਾ ਸੀ। ਸੋ ਇਹ ਅਸੀਂ ਐਪਰੀਹੈਂਡ ਕਰ ਲਿਆ।
ਮੈਡਮ, ਸਪੈਸੀਫਿਕ ਟਿਕਟਸ ਦੇ ਉੱਤੇ ਟਾਰਗੇਟ ਕਰਦੇ ਵੀ ਏਅਰ ਟਿਕਟ ਦੇ ਉੱਤੇ ਜਾਂ ਹਰੇਕ ਟਿਕਟ ਨੂੰ ਜਿਹੜਾ ਉਹ
ਟੋਟਲੀ ਜਾਅਲੀ ਉਹ ਸੀਗਾ। ਉਹਨਾਂ ਦੇ ਹਿਸਾਬ ਨਾਲ ਉਹ ਸਾਰੀ ਏਅਰਲਾਈਨਸ ਤੋਂ ਹੀ ਮਤਲਬ ਉਹਨਾਂ ਦੇ ਕਨੈਕਸ਼ਨਸ ਉਹ ਸ਼ੋਅ ਕਰਦੇ ਸੀ ਇਸ ਤਰ੍ਹਾਂ।
ਰਿਕਵਰੀ ਕੀ ਕੀ ਹੈ ਮੈਮ ਹੁਣ ਤੱਕ ਦੀ? ਜੇ ਅਸੀਂ ਗੱਲ ਕਰੀਏ, ਰਿਕਵਰੀ ਕੀ ਕੀ ਹੈ ਤੇ ਅ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕੋਈ ਵੱਡਾ ਨੈਕਸਸ ਜਾਂ ਲੋਕਲ ਇਨਵੋਲਵਮੈਂਟ ਸਾਹਮਣੇ ਆਇਆ?
ਇਹਨਾਂ ਦੀਆਂ ਤਿੰਨ ਗੱਡੀਆਂ ਜੋ ਕਿ ਹਾਈ ਐਂਡ ਗੱਡੀਆਂ ਨੇ, ਲਗਜ਼ਰੀ ਗੱਡੀਆਂ ਨੇ, ਅਤੇ ਕਾਫੀ ਲੈਪਟੋਪ, ਦਸ ਪੰਦਰਾਂ ਮੋਬਾਈਲ ਫੋਨਸ, ਹੈੱਡਫੋਨਸ ਅਤੇ ਕਾਫੀ ਕੁਛ ਹੋਰ ਸਾਨੂੰ ਮਿਲੀਆਂ ਚੀਜ਼ਾਂ, ਜਿਵੇਂ ਜੋ ਕਿ ਐਵੀਡੈਂਸ ਨੂੰ ਲਿੰਕ ਅਪ ਕਰਦੀਆਂ ਇਹਨਾਂ ਨਾਲ, ਅਤੇ ਅੱਗੇ ਵੀ ਕਾਫੀ ਰਿਕਵਰੀ ਹੋਣ ਦੀ ਸੰਭਾਵਨਾ ਹੈ। ਬਟ ਇਹਨਾਂ ਦੇ ਲਿੰਕਸ ਦੀ ਗੱਲ ਦੇਖੀਏ ਤਾਂ ਆਲਮੋਸਟ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ, ਨਾਟ ਦਿਸ ਵਨ, ਪਰ ਬਾਕੀਆਂ ਦੇ ਵਿੱਚ ਸਾਹਮਣੇ ਆਇਆ ਕਿ ਗੈਂਗਸ ਇੰਟਰਲਿੰਕਡ, ਕੋਈ ਨਾ ਕੋਈ ਕਾਮਨ ਥਰੈਡ ਇਹਨਾਂ ਦਾ ਨਿਕਲ ਆਉਂਦਾ ਹੁੰਦਾ, ਬੀ it ਕਿ ਕੋਈ ਕਿਸੇ ਇੱਕ ਬੰਦੇ ਨੇ ਸਿਮ ਪ੍ਰੋਵਾਈਡ ਕੀਤੇ ਹੋਣ ਜਾਂ ਖਾਤਿਆਂ ਦੀ ਡਿਟੇਲਸ ਦਿੱਤੀ ਹੋਵੇ ਜਾਂ ਵਿਕਟਮਸ ਦੀ ਡਿਟੇਲਸ ਦਿੱਤੀਆਂ ਹੋਣ। ਸੋ ਉਹ ਅਸੀਂ ਹਜੇ ਟਰਾਈ ਕਰ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਸਕੀਏ। ਤੋ ਜਿਹੜਾ ਪਹਿਲਾਂ ਅਸੀਂ ਗੈਂਗ ਫੜਿਆ ਸੀ, ਹੋ ਸਕਦਾ ਉਹਦੇ ਨਾਲ ਇਹਦਾ ਕੋਈ ਨਾ ਕੋਈ ਕਾਮਨ ਥਰੈਡ ਨਿਕਲਿਆ ਹੋਵੇ।
ਇਹ ਕਿੰਨੇ ਕੁ ਲੋਕ ਲੈਣੇ ਸੀ?
ਤੁਹਾਡੇ ਕੋਲ ਕੋਈ ਸ਼ਿਕਾਇਤ ਵਗੈਰਾ ਆਈ ਸੀ ਜਾਂ ਕੋਈ ਅਹ, ਮੁਖਬਰ ਖਾਸ ਸੂਚਨਾ ਦਿੱਤੀ? ਦੂਜਾ, ਇਹਨਾਂ ਦੇ ਅਕਾਊਂਟ ਖੰਗਾਲੇ ਗਏ ਕਿਸੇ ਕੋਈ ਪੈਸੇ ਟ੍ਰਾਂਸਫਰ ਹੋਏ?
ਇਹ ਮੁਖਬਰੀ 'ਤੇ ਸੀ। ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ, that is part of it.
Property ਦੀ ਗੱਲ ਕਰੀਏ, ਜਿੱਥੇ ਸੀਗੇ ਰੈਂਟਡ ਪ੍ਰਾਪਰਟੀ ਸੀ ਜਾਂ ਇਹਨਾਂ ਦੀ ਆਪਣੀਆਂ ਸੀਗੀਆਂ ਪ੍ਰਾਪਰਟੀਆਂ?
ਨਹੀਂ, ਇਹਨਾਂ ਨੇ ਰੈਂਟਡ ਪ੍ਰੋਪਰਟੀਜ਼ ਲਿੱਤੀਆਂ ਹੋਈਆਂ ਸੀ ਅਤੇ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਇਹ ਕਿਵੇਂ, ਕਿਹੜੇ ਕੇ ਵਾਈ ਸੀ 'ਤੇ ਜਾਂ ਕਿਵੇਂ ਕਰਦੇ ਨੇ ਔਰ ਕਿਹਦੇ ਨਾਮ 'ਤੇ ਚੱਲਦਾ ਰਹਿੰਦਾ ਹੈਗਾ।
ਮੈਮ, ਇਹ ਜਿਹੜੇ ਫੜੇ ਗਏ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਕਿੱਥੇ ਦੇ ਰਹਿਣ ਵਾਲੇ ਹੈ? ਲੋਕਲ ਹੈ ਜਾਂ ਬਾਹਰ ਦੇ? ਕੁੜੀਆਂ ਵੀ ਇਹਦੇ ਸ਼ਾਮਲ?
ਏਜ ਗਰੁੱਪ ਕੀ ਹੈਗਾ?
ਇਹਨਾਂ ਦਾ ਏਜ ਗਰੁੱਪ ਆਲਮੋਸਟ ਪੱਚੀ ਕੁ ਸਾਲਾਂ ਦੇ ਆਸ-ਪਾਸ ਦਾ ਹੈ ਅਤੇ ਦੋ ਕੁੜੀਆਂ ਸਾਡੀਆਂ ਪਹਿਲੇ ਗੈਂਗ 'ਚ ਫੜੀਆਂ ਗਈਆਂ ਜੋ ਕਿ ਬਿਟਕੋਇਨ ਦੇ ਰਿਲੇਟਡ ਫਰੋਡ ਕਰ ਰਹੇ ਸੀ। ਟਰੈਵਲ ਜਿਹੜੀ ਉਸਦਾ ਦਿਖਾ ਕੇ, ਏਅਰਲਾਈਨਸ ਦਾ ਦਿਖਾ ਰਹੇ ਸੀ, ਤਾਂ ਉਹਨਾਂ ਦੇ ਵਿੱਚ ਇੱਕ ਲੜਕੀ ਹੈ ਅਤੇ ਬਾਕੀ ਤਿੰਨ ਮੁੰਡੇ ਹਨ।
ਕਿੱਥੇ ਦੇ ਰਹਿਣ ਵਾਲੇ ਮੈਮ?
ਇਹ ਜਨਰਲੀ ਸਾਡੇ ਕੋਲ ਜਿਹੜੇ ਆਏ ਹਨ,
ਕਿੰਨੇ ਇਹਦੇ ਬਾਹਰ ਅਲੱਗ ਅਲੱਗ ਟੀਮ ਦੇ ਨਾਲ
ਸਿਟੀ।
ਜਿਹੜੇ ਛੇ ਬੰਦੇ ਹਨ ਉਹ ਤਾਂ ਲੋਕਲੀ ਸਟੇ ਕਰਦੇ ਹੈ ਇੱਥੇ ਹੀ। ਉਹਨਾਂ 'ਚੋਂ ਇੱਕ ਬੰਦਾ ਹੈ ਜੋ ਨਾਗਾਲੈਂਡ ਦਾ ਹੈ, ਬਾਕੀ ਲੋਕਲੀ ਮੋਹਾਲੀ ਦੇ ਹੈ। ਆਊਟ ਆਫ ਸਿਕਸ ਇੱਕ ਨਾਗਾਲੈਂਡ ਦਾ। ਜਿਹੜੇ ਚਾਰ ਫੜੇ ਨੇ ਫੇਕ ਟਰੈਵਲ ਪ੍ਰਾਈਵੇਟ ਲਿਮਟਿਡ ਬਣਾ ਕੇ ਚਲਾ ਰਹੇ ਸੀਗੇ, ਉਹ ਬਾਹਰਲੇ ਬੰਦੇ ਹਨ ਸਾਰੇ। ਇੱਕ ਹੈ ਹਿਮਾਚਲ ਪ੍ਰਦੇਸ਼ ਦਾ ਅਤੇ ਦੂਸਰਾ ਹੈ ਇਸ ਦਾ ਜਮਸ਼ੇਦਪੁਰ, ਝਾਰਖੰਡ ਦਾ।
ਹਾਂਜੀ।
ਜਿਹੜੇ ਪਕੜੇ ਗਏ ਨੇ, ਉਹਨਾਂ 'ਚ ਜਿਹੜਾ ਮੇਨ ਜਿਹੜਾ ਹੈ, ਜਿਹੜਾ ਚਲਾ ਰਿਹਾ ਸੀ, ਉਹ ਵੀ ਸ਼ਾਮਲ ਹੈ ਕਿ ਉਹ ਨਹੀਂ ਗੱਲ ਚਲਾ ਰਿਹਾ?
ਮਾਸਟਰਮਾਈਂਡ।
ਜਿਹੜਾ, ਹਾਂਜੀ, ਉਹ ਨਾਲ ਹੈਗਾ ਜੀ, ਉਹ ਵਿੱਚ ਕਾਬੂ ਕਰ ਲਿਆ।
ਮਾਸਟਰ।
ਮੈਮ, ਇਹ ਕਿੰਨੀ ਦੇਰ ਤੋਂ ਇੱਥੇ ਕਰ ਰਹੇ ਸੀਗੇ?
ਜਿਹੜਾ ਬਿਟਕੋਇਨ ਵਾਲਾ, ਈਮੇਲ ਬਲਾਸਟਿੰਗ ਵਾਲਾ ਹੈ, ਉਹ ਪਿਛਲੇ ਆਲਮੋਸਟ ਫੋਰ ਫਾਈਵ ਇਅਰਸ ਤੋਂ ਚੱਲ ਰਿਹਾ ਸੀ ਅਤੇ ਜਿਹੜਾ ਟਰੈਵਲ ਪ੍ਰਾਈਵੇਟ ਲਿਮਟਿਡ ਵਾਲਾ ਸੀ, ਉਹ ਡੇਢ ਕੁ ਸਾਲ ਹੋ ਗਿਆ ਸੀ ਉਹਨੂੰ ਚੱਲਦੇ।
ਮਤਲਬ ਪੁਲਿਸ ਵੱਲੋਂ ਲਗਾਤਾਰ ਅਭਿਆਨ ਚਲਾਏ ਜਾਂਦੇ ਨੇ, ਮਤਲਬ ਚਾਰ ਪੰਜ ਸਾਲਾਂ ਦੇ ਵਿੱਚ ਧਿਆਨ 'ਚ ਨਹੀਂ ਆਈ, ਮਤਲਬ ਇਹ ਕਹਿ ਸਕਦੇ ਹਾਂ?
ਇੰਝ ਹੋ ਸਕਦਾ ਕਿ ਇਹ ਆਪਣੇ ਪਲੇਸਿਸ ਚੇਂਜ ਕਰ ਦਿੰਦੇ ਰੈਂਡਮਲੀ ਕਿ ਹੁਣ ਇੱਥੇ ਅਸੀਂ ਕੰਮ ਕਰ ਲਿਆ, ਸਾਡੇ 'ਤੇ ਸ਼ੱਕ ਨਾ ਪਵੇ, ਫਿਰ ਇਹ ਸ਼ਿਫਟ ਕਰ ਦਿੰਦੇ ਕਿਸੇ ਹੋਰ ਜਗ੍ਹਾ 'ਤੇ। ਸੋ ਜਦ ਤੱਕ ਔਰ ਇਹਨਾਂ ਦੀ ਟਰੇਲ ਕੰਟੀਨਿਊ ਰੱਖਣਾ, ਸਿਮਸ ਚੇਂਜ ਹੋ ਜਾਂਦੇ ਹੈ, ਖਾਤੇ ਚੇਂਜ ਹੋ ਜਾਂਦੇ ਹੈ, ਵਿਕਟਮਸ ਚੇਂਜ ਹੋ ਜਾਂਦੇ ਹੈ। ਸੋ ਜਿਹੜਾ ਤੁਹਾਡਾ ਪੂਰਾ ਇੱਕ ਕੇਸ ਦਾ ਕੰਮ ਹੁੰਦਾ, ਉਹ ਬਿਲਕੁਲ ਸਾਰਾ ਕੱਟ ਆਫ ਹੋ ਜਾਂਦਾ, ਨੈਕਸਟ ਉਸ 'ਤੇ ਸ਼ੁਰੂ ਹੋ ਜਾਂਦਾ। ਸੋ ਉਹ ਅਸੀਂ ਹਜੇ ਚੈੱਕ ਕਰਨਾ, ਹਜੇ ਉਹਨਾਂ ਨਾਲ ਗੱਲ ਕਰਨੀ ਹੈ।
ਮਨਚੰਦਾ ਟਾਵਰ ਤੋਂ ਰਿਮਾਂਡ ਲਿਆ ਮੈਡਮ ਇਹਨਾਂ ਦਾ?
ਸੌਰੀ?
ਰਿਮਾਂਡ ਲੈ ਲਿਆ ਇਹਨਾਂ ਦਾ?
ਰਿਮਾਂਡ ਲਿੱਤਾ ਸੀਗਾ, ਹਾਂਜੀ।
ਮੈਮ, ਤੁਸੀਂ ਜਿਵੇਂ ਦੱਸਿਆ ਕਿ ਇੱਕ ਆਈਡੀ ਪਾਰਟੀਕੂਲਰ ਇੱਕ ਡੋਮੇਨ ਤੋਂ ਚੱਲਦਾ ਸੀ, ਉਹ ਡੋਮੇਨ ਦੇ ਸੰਬੰਧ ਸੂਚਿਤ ਕੀਤਾ ਗਿਆ ਉਹਨੂੰ ਬਲੌਕ ਕਰਨ ਦੇ ਲਈ ਜਾਂ ਬੰਦ ਕਰਨ ਲਈ ਕੁਛ, ਜਿਹਦੀ ਵੈਬਸਾਈਟ ਚੱਲਦੀ ਸੀ?
ਕਿਹੜੀ ਡੋਮੇਨ ਦੀ ਗੱਲ ਕਰ ਰਹੇ ਹੋ?
ਵੈਬਸਾਈਟ ਜਿਹੜੀ ਚੱਲ।
ਵੈਬਸਾਈਟ ਡੈਫੀਨੇਟਲੀ ਡੈਫੀਨੇਟਲੀ ਉਹਦੇ ਨਾਲ ਦੀ ਨਾਲ ਅਸੀਂ ਉਸਦੇ ਰਿਲੇਟਡ ਕਿੰਨੀਆਂ ਚੀਜ਼ਾਂ ਨਿਕਲ ਸਕਦੀਆਂ, ਉਹ ਸਾਰਾ ਪਾ ਦਿੰਦੇ ਹਾਂ, ਹਾਂਜੀ।
ਕਿੰਨਾ ਕਿੰਨਾ ਟਾਈਮ ਲੱਗਦਾ ਮੈਮ ਇੱਦਾਂ ਦੀ ਵੈਬਸਾਈਟ ਨੂੰ ਬਲੌਕ ਕਰਵਾਉਣ ਦੇ ਵਿੱਚ, ਜੇ ਆਪਾਂ ਥਰੂ ਜੈਨੂਅਨ ਪ੍ਰੋਸੈਸ ਚੱਲੀਏ?
ਡਿਪੈਂਡ ਕਰਦਾ ਏਜੰਸੀ ਟੂ ਏਜੰਸੀ ਕਿ ਡੋਮੇਨ ਕਿਹੜੀ ਹੈ ਔਰ ਉਸਦੇ ਨਾਲ
ਵੈਬਸਾਈਟ ਨੂੰ ਇੱਕ ਨੂੰ ਬੰਦ ਕਰਾਉਣ ਨੂੰ ਕਿੰਨਾ ਕੁ ਵੈਸੇ ਔਸਤਨ ਟਾਈਮ ਕਿੰਨਾ ਕੁ ਲੱਗ ਜਾਏਗਾ?
ਡਿਪੈਂਡ ਕਰਦਾ ਕੋਈ ਕਿਸੇ 'ਚ ਤਾਂ ਦੋ ਦਿਨਾਂ 'ਚ ਵੀ ਹੋ ਜਾਂਦਾ, ਨਹੀਂ ਤਾਂ ਪੰਦਰਾਂ ਕੁ ਦਿਨ ਤਾਂ ਲੱਗ ਜਾਂਦੇ ਆ।
ਜੀ।
ਜਿਵੇਂ ਹੁਣ ਕੋਈ ਫੇਸਬੁੱਕ ਦੇ ਰਿਲੇਟਡ ਅਸੀਂ ਕੋਈ ਬੰਦ ਕਰਾਉਣੀ ਹੈ ਜਾਂ ਕਿਸੇ ਤਰੀਕੇ ਦਾ, then it takes around fifteen days. So depends agency to agency ਕਿ ਕਿਵੇਂ ਦੀ ਹੈ।
ਮੈਮ, ਇਹ ਤੁਸੀਂ ਦੱਸਿਆ ਕਿ ਪ੍ਰਾਈਵੇਟ ਲਿਮਟਿਡ ਕੰਪਨੀ ਬਣੀ ਹੋਈ ਸੀ, ਕੀ ਉਹਦੀ ਰਜਿਸਟ੍ਰੇਸ਼ਨ ਮੋਹਾਲੀ ਦੀ ਸੀ ਜਾਂ ਕਿਸੇ ਹੋਰ ਸ਼ਹਿਰ ਦੀ?
That is part of the investigation ਜੀ। ਉਹਨਾਂ ਦੇ ਅੱਜ ਸਾਰੇ ਉਹ ਚੈੱਕ ਕਰ ਰਹੇ ਆ ਅਤੇ ਹੁਣ ਸਾਹਮਣੇ ਜਿਵੇਂ ਵੀ ਆਉਣਗੀਆਂ ਚੀਜ਼ਾਂ will ਅਪਰਾਈਜ਼।
ਜਿਵੇਂ ਮੈਮ ਪਹਿਲਾਂ ਦੇਖਿਆ ਗਿਆ।
ਠੀਕ ਹੈ ਮੈਮ।